ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਆਪਾਂ ਆਲੂ ਤੇ ਅਰਬੀ ਦੀ ਸਬਜ਼ੀ ਨੂੰ ਬਣਾਵਾਂਗੇ। ਇਸ ਸਬਜ਼ੀ ਨੂੰ ਅਸੀਂ ਬਹੁਤ ਹੀ ਸਿੰਪਲ ਤਰੀਕੇ ਨਾਲ ਤਿਆਰ ਕਰਾਂਗੇ, ਪਰ ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਤਾਂ ਇਸ ਸਬਜ਼ੀ ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਤੁਸੀਂ ਆਲੂ ਤੇ ਅਰਬੀ ਨੂੰ ਛਿੱਲ ਲੈਣਾ ਹੈ। ਤੁਸੀਂ ਆਲੂ ਤੇ ਅਰਬੀ ਦੇ ਲੰਬੇ ਲੰਬੇ ਪੀਸਿਸ ਕਰ ਲੈਣੇ ਆ। ਉਸ ਤੋਂ ਬਾਅਦ ਪਿਆਜ਼, ਟਮਾਟਰ, ਹਰੀ ਮਿਰਚ ਤੇ ਲਸਣ ਨੂੰ ਵੀ ਕੱਟ। ਇਸ ਤੋਂ ਬਾਅਦ ਆਪਾਂ ਨੂੰ ਜੋ ਮਸਾਲੇ ਚਾਹੀਦੇ ਹਨ, ਉਹ ਹੈ ਲਾਲ ਮਿਰਚ, ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ, ਧਨੀਆ ਪਾਊਡਰ, ਕਾਲੀ ਮਿਰਚ ਅਤੇ ਫਿਰ ਆਪਾਂ ਕੜਾਹੀ ਵਿੱਚ ਤੇਲ ਗਰਮ ਕਰਨਾ। ਦੋਸਤੋ, ਜਦੋਂ ਤੇਲ ਗਰਮ ਹੋ ਜਾਵੇ ਤਾਂ ਤੁਸੀਂ ਉਸ ਵਿੱਚ ਥੋੜ੍ਹੀ ਜਿਹੀ ਹਿੰਗ ਪਾਉਣੀ ਆ। ਹਿੰਗ ਦੀ ਜਗ੍ਹਾ 'ਤੇ ਤੁਸੀਂ ਜੀਰਾ ਜਾਂ ਫਿਰ ਹਿੰਗ ਤੇ ਜੀਰਾ ਦੋਨੋਂ ਪਾ ਸਕਦੇ। ਹਿੰਗ ਨੂੰ ਥੋੜ੍ਹਾ ਜਿਹਾ ਸੇਕ ਲਵਾਉਣ ਤੋਂ ਬਾਅਦ ਤੁਸੀਂ ਪਿਆਜ਼ ਤੇ ਲਸਣ ਵੀ ਪਾ ਦੇਣੇ ਆ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਫਰਾਈ ਕਰਨਾ। ਅਤੇ ਫਿਰ ਆਪਾਂ ਟਮਾਟਰ ਪਾ ਦੇਣੇ ਆ। ਅਤੇ ਨਾਲ ਹੀ ਆਪਾਂ ਹਰੀਆਂ ਮਿਰਚਾਂ ਵੀ ਪਾ ਦੇਣੀਆਂ ਹੈ। ਇਹਨਾਂ ਨੂੰ ਥੋੜ੍ਹਾ ਟਾਈਮ ਆਪਾਂ ਫਰਾਈ ਕਰਨਾ ਹੈ। ਗੈਸ ਨੂੰ ਆਪਾਂ ਸਿਮ 'ਤੇ ਹੀ ਰੱਖਾਂਗੇ ਅਤੇ ਇਹਨਾਂ ਨੂੰ ਹੁਣ ਥੋੜ੍ਹਾ ਜਿਹਾ ਫਰਾਈ ਹੋਣ ਦੇਵਾਂਗੇ। 2 ਕੁ ਮਿੰਟ ਬਾਅਦ ਆਪਾਂ ਕੱਟੇ ਹੋਏ ਆਲੂ ਤੇ ਅਰਬੀ ਪਾ ਦੇਣੇ ਹਨ ਅਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਢੱਕ ਕੇ ਥੋੜ੍ਹਾ ਟਾਈਮ ਭਾਫ 'ਤੇ ਤਿਆਰ ਹੋਣ ਲਈ ਰੱਖ ਦੇਵਾਂਗੇ। 5 ਕੁ ਮਿੰਟਾਂ ਬਾਅਦ ਤੁਸੀਂ ਸਬਜ਼ੀ ਵਿੱਚ ਕੜਛੀ ਮਾਰ ਦੇਣੀ ਹੈ ਅਤੇ ਫਿਰ ਆਪਾਂ ਇਸ ਵਿੱਚ ਸਾਰੇ ਮਸਾਲੇ। ਤਾਂ ਹੁਣ ਆਪਾਂ ਇਸ ਵਿੱਚ ਹਲਦੀ ਅਤੇ ਸਾਰੇ ਮਸਾਲੇ ਜਿਹੜੇ ਆਪਾਂ ਪਲੇਟ ਵਿੱਚ ਪਾਏ ਸੀ, ਉਹ ਸਾਰੇ ਇਸ ਵਿੱਚ ਐਡ ਕਰ ਦੇਣੇ ਆ। ਅਤੇ ਨਾਲ ਹੀ ਤੁਸੀਂ ਥੋੜ੍ਹੀ ਜਿਹੀ ਦੇਗੀ ਮਿਰਚ ਵੀ ਪਾ ਦੇਣੀ ਹੈ। ਇਸ ਨਾਲ ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਆਵੇਗਾ ਅਤੇ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਦੋਸਤੋ, ਜੇਕਰ ਤੁਸੀਂ ਚਾਹੋ ਤਾਂ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਵੀ ਪਾ ਸਕਦੇ ਹੋ, ਪਰ ਅਸੀਂ ਬਿਨਾਂ ਪਾਣੀ ਪਾਏ ਹੀ ਇਸ ਨੂੰ ਢੱਕ ਕੇ ਰੱਖ ਦਿੱਤਾ ਹੈ ਤਾਂ ਜੋ ਇਹ ਭਾਫ 'ਤੇ ਤਿਆਰ ਹੋ ਸਕੇ। ਦੋਸਤੋ, ਤੁਸੀਂ ਧਿਆਨ ਰੱਖਣਾ ਹੈ ਕਿ ਗੈਸ ਬਿਲਕੁਲ ਸਿਮ 'ਤੇ ਹੋਣਾ ਚਾਹੀਦਾ ਹੈ ਅਤੇ ਫਿਰ 5 ਕੁ ਮਿੰਟਾਂ ਬਾਅਦ ਆਪਾਂ ਸਬਜ਼ੀ ਵਿੱਚ ਕੜਛੀ ਮਾਰਾਂਗੇ। ਇਸ ਨਾਲ ਆਪਣੀ ਸਬਜ਼ੀ ਥੱਲੇ ਨਹੀਂ ਲੱਗੇਗੀ ਅਤੇ ਵਧੀਆ ਬਣ ਕੇ ਤਿਆਰ ਹੋਵੇਗੀ। ਜੇਕਰ ਸਬਜ਼ੀ ਬਣ ਗਈ ਹੈ ਤਾਂ ਤੁਸੀਂ ਗੈਸ ਨੂੰ ਬੰਦ ਕਰ ਦੇਣਾ ਹੈ, ਪਰ ਜੇਕਰ ਸਬਜ਼ੀ ਹਜੇ ਕੱਚੀ ਹੈ ਤਾਂ ਤੁਸੀਂ ਉਸ ਨੂੰ ਫਿਰ ਤੋਂ ਢੱਕ ਕੇ ਥੋੜ੍ਹਾ ਟਾਈਮ ਸੇਕ ਲਵਾਉਣਾ ਹੈ। ਥੋੜ੍ਹੇ ਟਾਈਮ ਬਾਅਦ ਆਪਾਂ ਸਬਜ਼ੀ ਨੂੰ ਫਿਰ ਤੋਂ ਚੈੱਕ ਕਰਾਂਗੇ ਅਤੇ ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਦੋਸਤੋ, ਇਹ ਸਬਜ਼ੀ ਬਹੁਤ ਹੀ ਟੇਸਟੀ ਬਣੀ ਸੀ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ ਅਤੇ ਆਪਣੇ ਘਰੇ ਸਭ ਨੂੰ ਟੇਸਟ ਕਰਵਾਇਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਤੇ ਕਮੈਂਟ ਵੀ ਜ਼ਰੂਰ ਕਰਿਓ। ਧੰਨਵਾਦ।